ਅਕਾਲ ਜੀ ਸਾਰੇ ਭਰਾਵਾਂ ਨੂੰ। ਵੀਰੋ, ਜੋ ਤੁਸੀਂ ਆ ਵੀਡੀਓ ਵਿੱਚ ਮੱਝ ਦੇਖ ਰਹੇ ਹੋ, ਇਹ ਵਿਕਾਊ ਆ। ਪਿੰਡ ਬਤੂਈ ਖੇੜਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇਹ ਪਿੰਡ ਲੰਮੀ ਹਲਕੇ ਵਿੱਚ ਰਹਿ ਜਾਂਦਾ ਤੇ ਮਲੋਟ ਸ਼ਹਿਰ ਵੀ ਉਹਨੂੰ ਨੇੜੇ ਆ। ਤੇ ਜੇ ਤੁਸੀਂ ਮੱਝ ਆ, ਇਹ ਗੋਲਡੀ ਵੀਰ ਕੋਲੇ ਆ। ਗੋਲਡੀ ਵੀਰ ਕਾਫੀ ਮੇਰਾ ਲਿਹਾਜੀ ਵੀ ਆ ਤੇ ਮੇਰੀ ਰਿਸ਼ਤੇਦਾਰੀ ਵੀ ਇਹਦੇ ਨਾਲ, ਤੇ ਬਹੁਤ ਸ਼ੌਕੀਨ ਆ ਪਸ਼ੂਆਂ ਦਾ। ਕਾਫੀ ਲੰਮੇ ਸਮੇਂ ਤੋਂ ਪਸ਼ੂਆਂ ਦੇ ਜਿਹੜੇ ਚੰਗੇ ਸੀਮਨ ਲਵਾ ਕੇ ਤੇ ਬਰੀਡਿੰਗ ਤੇ ਕੰਮ ਕਰ ਰਿਹਾ ਤੇ ਬਹੁਤ ਸੋਹਣੇ ਪਸ਼ੂ ਤਿਆਰ ਕੀਤੇ ਆ। ਤੇ ਉਹਨਾਂ ਵਿੱਚੋਂ ਇੱਕ ਮੱਝ ਜਿਹੜੀ ਵਿਕਾਊ ਕੀਤੀ ਆ ਤੇ ਇਹ ਤੀਜਾ ਸੂਆ ਸੂਈ ਆ। ਤੇ ਕਟਰੂ ਇੱਕ ਤੁਹਾਨੂੰ ਬੱਚਾ ਵੇਖ ਕੇ ਪਤਾ ਤਾਂ ਲੱਗ ਹੀ ਗਿਆ ਹੋਣਾ ਕਿ ਇਹ ਬਿਲਕੁਲ ਦਿਨਾਂ ਦੀ ਸੂਈ ਹੋਈ ਆ। ਇਹ 4-5 ਦਿਨ ਹੀ ਹੋਏ ਸੂਈ ਨੂੰ। ਤੇ ਦੂਜੇ ਸੂਏ ਜਿਹੜਾ ਤੇ ਦੁੱਧ ਸੀਗਾ, ਉਹ 18 ਲੀਟਰ ਸੀ ਪੀਕ ਦਾ। ਐਤਕੀਂ ਉਮੀਦ ਆ ਕਿ ਤੀਜੇ ਸੂਏ 18 ਤੋਂ ਪਲੱਸ ਦੁੱਧ ਦੇਊਗੀ। ਤੇ ਵੈਸੇ ਮੈਨੂੰ ਤਾਂ ਬਹੁਤ ਸੋਹਣੀ ਲੱਗੀ ਮੱਝ, ਅਡਰ ਕੁਆਲਿਟੀ ਬਹੁਤ ਸੋਹਣੀ ਆ ਤੇ ਮਗਰ ਕੋਹੀਨੂਰ ਦੀ ਕੱਟੀ ਆ। ਤੇ ਇੱਕ ਇਹ ਵੀ ਪਲੱਸ ਪੁਆਇੰਟ ਆ ਕਿ ਕੋਹੀਨੂਰ ਦੀ ਕੱਟੀ ਨੂੰ ਲੋਕ ਤਰਸਦੇ ਆ ਤੇ ਨਾਲ ਕੋਹੀਨੂਰ ਦੀ ਕੱਟੀ ਵੀ ਮਿਲੂਗੀ। ਇਹਦੇ ਨਾਲ ਨਾਲ ਵੇਖ ਸਕਦੇ ਆ, ਨਾਲ ਪਸ਼ੂ ਵੀ ਤੁਹਾਨੂੰ ਹੋਰ ਕੈਮਰਾ ਮਾਰ ਕੇ ਵਿਖਾਉਣਾ, ਨਾਲ ਪਸ਼ੂ ਖੜ੍ਹੇ ਆ ਹੋਰ, ਕੱਟੀਆਂ ਝੋਟੀਆਂ। ਤੇ ਬਾਕੀ ਬਹੁਤ ਸੋਹਣੇ ਪਸ਼ੂ ਤਿਆਰ ਕੀਤੇ ਆ। ਤੇ ਮੈਨੂੰ ਤਾਂ ਖੈਰ ਮੱਝ ਬਹੁਤ ਸੋਹਣੀ ਲੱਗੀ ਵੇਖ ਕੇ, ਕਿਸੇ ਸ਼ੌਕੀਨ ਵੀਰ ਦੇ ਰੱਖਣ ਵਾਲੀ ਮੱਝ ਆ। ਤੇ ਜੋ ਵੀ ਕਿਸੇ ਵੀਰ ਨੇ ਖਰੀਦਣੀ ਆ, ਤੁਸੀਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ, ਮੈਂ ਸਕਰੀਨ ਤੇ ਚਲਾ ਦਿੰਦਾ ਨੰਬਰ। ਤੇ ਜਿਹੜਾ ਰੇਟ ਆ ਫੋਨ ਤੇ ਹੀ ਕੀਤਾ ਜਾਊਗਾ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।